ਹਾਂਜੀ ਬਈ ਦੋਸਤੋ, ਕੀ ਹਾਲ ਚਾਲ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ, ਅੱਜ ਆਪਾਂ ਤੁਹਾਨੂੰ ਸੈਗ ਕੰਪਨੀ ਦੇ ਐਚ ਐਫ ਦੋ ਟੌਪ ਦੇ ਬੁੱਲ ਦੱਸਾਂਗੇ, ਜਿਨ੍ਹਾਂ ਦੋਨਾਂ ਦਾ ਆਪਾਂ ਆਪਸ ਵਿੱਚ ਕੰਪੈਰੀਜ਼ਨ ਕਰਾਂਗੇ ਕਿ ਕਿਹੜੇ ਬੁੱਲ ਦੇ ਅੰਕੜੇ ਦੂਸਰੇ ਨਾਲੋਂ ਵਧੇਰੇ ਚੰਗੇ ਨੇ। ਠੀਕ ਆ ਜੀ। ਸੋ ਇਹਨਾਂ ਦੋਨਾਂ ਬੁੱਲਾਂ ਦਾ ਆਪਾਂ ਆਪਸ ਵਿੱਚ ਕੰਪੈਰੀਜ਼ਨ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਕਿ ਜੇ ਆਪਾਂ ਵੀਹ ਲੀਟਰ ਵਾਲੀ ਗਾਂ ਦੇ ਇਹਨਾਂ ਦਾ ਸੀਮਨ ਭਰਾਉਣੇ ਆ ਤਾਂ ਅੱਗੇ ਆਪਾਂ ਨੂੰ ਕਿੰਨਾ ਜੰਪ ਮਿਲਕ ਵਿੱਚ ਮਿਲ ਸਕਦਾ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਜਿਸ ਤਰ੍ਹਾਂ ਦੇਖ ਰਹੇ ਹਾਂ, ਸੈਗ ਕੰਪਨੀ ਦੇ ਦੋ ਬੁੱਲ ਹੈਗੇ ਆ ਜੀ ਇਹ। ਸਭ ਤੋਂ ਪਹਿਲਾਂ ਹੈਗਾ ਜੀ ਐਚ ਐਫ ਪੰਜਾਹ ਤਿੰਨ ਸੌ ਇਕਾਹਠ ਤੇ ਦੂਸਰਾ ਹੈਗਾ ਐਚ ਐਫ ਚਾਲੀ ਚਾਰ ਸੌ ਬੱਤੀ। ਦੋਨੋਂ ਬੁੱਲ ਪੂਰੇ ਟੌਪ ਦੇ ਬੁੱਲ ਨੇ, ਸ਼ਾਨਦਾਰ ਬੁੱਲ ਨੇ। ਜੋ ਹੈਗਾ ਐਚ ਐਫ ਪੰਜਾਹ ਤਿੰਨ ਸੌ ਇਕਾਹਠ, ਇਸ ਦਾ ਨਾਮ ਹੈਗਾ ਜੀ ਡੈਗੋਨ, ਤੇ ਜੋ ਹੈਗਾ ਚਾਲੀ ਚਾਰ ਸੌ ਬੱਤੀ, ਇਸ ਦਾ ਨਾਮ ਹੈਗਾ ਹੈਗਾ ਜੀ ਮਿਡਨਾਈਟ। ਠੀਕ ਆ ਜੀ। ਸੋ ਇਹਨਾਂ ਦੋਨਾਂ ਦੇ ਆਪਾਂ ਅੰਕੜੇ ਆਪਸ ਵਿੱਚ ਕੰਪੈਰੀਜ਼ਨ ਕਰਾਂਗੇ। ਸਭ ਤੋਂ ਪਹਿਲਾਂ ਐਚ ਐਫ ਪੰਜਾਹ ਤਿੰਨ ਸੌ ਇਕਾਹਠ ਦਾ ਤੁਸੀਂ ਦੇਖੋ ਮਿਲਕ ਪਲੱਸ ਬਾਈ ਸੌ ਚੁਹੱਤਰ ਕੇ ਜੀ, ਬਹੁਤ ਹੀ ਜ਼ਿਆਦਾ ਮਿਲਕ ਅੱਗੇ ਆਪਾਂ ਨੂੰ ਪ੍ਰੋਡਿਊਸ ਕਰਕੇ ਦੇ ਰਿਹਾ ਬਾਈ ਸੌ ਚੁਹੱਤਰ ਕੇ ਜੀ। ਤੇ ਜੋ ਆਪਣਾ ਚਾਲੀ ਚਾਰ ਸੌ ਬੱਤੀ ਹੈਗਾ, ਇਸ ਦਾ ਹੈਗਾ ਜੀ ਮਿਲਕ ਉੱਨੀ ਸੌ ਨੌ ਕੇ ਜੀ। ਇਸ ਦਾ ਵੀ ਕਾਫੀ ਜ਼ਿਆਦਾ ਹਾਈ ਮਿਲਕ ਆ ਰਿਹਾ, ਉੱਨੀ ਸੌ ਨੌ ਕੇ ਜੀ। ਜੇ ਆਪਾਂ ਦੇਖੀਏ ਪੰਜਾਹ ਤਿੰਨ ਸੌ ਇਕਾਹਠ ਦੀ ਮਾਂ ਦਾ ਮਿਲਕ ਰਿਕਾਰਡ ਹੈਗਾ ਚੌਦਾਂ ਹਜ਼ਾਰ ਇੱਕ ਸੌ ਉਣਹੱਤਰ ਕੇ ਜੀ, ਜਿਸ ਦੀ ਕਿ ਔਸਤ ਬਣਦੀ ਹੈ ਛਿਆਲੀ ਪੁਆਇੰਟ ਪੰਤਾਲੀ ਕੇ ਜੀ ਇੱਕ ਦਿਨ ਦੀ। ਤੇ ਜੇ ਆਪਾਂ ਦੇਖੀਏ ਜਿਹੜਾ ਉੱਨੀ ਸੌ ਆਪਣਾ ਸੌਰੀ ਸੌਰੀ ਚਾਲੀ ਚਾਰ ਸੌ ਬੱਤੀ ਇਹ ਹੈਗਾ ਬੁੱਲ ਮਿਡਨਾਈਟ, ਇਸ ਦੇ ਹੈਗਾ ਜੀ ਉੱਨੀ ਹਜ਼ਾਰ ਪੰਜ ਸੌ ਅਠਤਾਲੀ ਮਿਲਕ ਇਸ ਦੀ ਮਾਂ ਦਾ, ਜਿਸ ਦੀ ਕਿ ਬਣਦੀ ਹੈ ਐਵਰੇਜ ਚੌਂਹਠ ਪੁਆਇੰਟ ਜ਼ੀਰੋ ਨੌ ਕੇ ਜੀ। ਕਾਫੀ ਜ਼ਿਆਦਾ ਹਾਈ ਮਿਲਕਿੰਗ ਰਿਕਾਰਡ ਆ ਰਿਹਾ ਚਾਲੀ ਚਾਰ ਸੌ ਬੱਤੀ ਦੀ ਮਾਂ ਦਾ। ਜੇ ਆਪਾਂ ਪ੍ਰੋਡਕਟਿਵ ਲਾਈਫ ਦੀ ਗੱਲ ਕਰੀਏ, ਪੰਜਾਹ ਤਿੰਨ ਸੌ ਇਕਾਹਠ ਦੀ ਪ੍ਰੋਡਕਟਿਵ ਲਾਈਫ ਹੈਗੀ ਜੀ ਪਲੱਸ ਚਾਰ ਪੁਆਇੰਟ ਦੋ, ਤੇ ਜੋ ਹੈਗਾ ਚਾਲੀ ਚਾਰ ਸੌ ਬੱਤੀ ਇਸ ਦੀ ਹੈਗੀ ਜੀ ਪਲੱਸ ਤਿੰਨ ਪੁਆਇੰਟ ਜ਼ੀਰੋ। ਦੋਨਾਂ ਦੀ ਪ੍ਰੋਡਕਟਿਵ ਲਾਈਫ ਸ਼ਾਨਦਾਰ ਆ, ਪਲੱਸ ਵਿੱਚ ਜਾ ਰਹੀ ਆ। ਟੀ ਪੀ ਆਈ ਦੀ ਗੱਲ ਕਰੀਏ, ਛੱਬੀ ਸੌ ਛੱਬੀ ਹੈਗਾ ਜੀ ਪੰਜਾਹ ਤਿੰਨ ਸੌ ਇਕਾਹਠ ਦਾ ਤੇ ਛੱਬੀ ਸੌ ਅੱਸੀ ਹੈਗਾ ਵਾ ਚਾਲੀ ਚਾਰ ਸੌ ਬੱਤੀ ਦਾ। ਦੋਨਾਂ ਦਾ ਟੀ ਪੀ ਆਈ ਸਕੋਰ ਵੀ ਕਾਫੀ ਵਧੀਆ ਵਾ ਤੇ ਰਿਲਾਇਬਿਲਟੀ ਇਹਨਾਂ ਦੀ ਹੈਗੀ ਜੀ ਪਚੱਤਰ ਪਰਸੈਂਟ, ਦੋਨਾਂ ਬੁੱਲਾਂ ਦੀ ਸੇਮ ਆ। ਜੇ ਇਸ ਤੋਂ ਅੱਗੇ ਹੈਲਥ ਐਂਡ ਫਰਟੀਲਿਟੀ ਦੀ ਗੱਲ ਕਰੀਏ, ਡੀ ਪੀ ਆਰ ਹੈਗਾ ਜੀ ਪੰਜਾਹ ਤਿੰਨ ਸੌ ਇਕਾਹਠ ਦਾ ਪਲੱਸ ਦੋ ਪੁਆਇੰਟ ਪੰਜ ਤੇ ਜੋ ਹੈਗਾ ਚਾਲੀ ਚਾਰ ਸੌ ਬੱਤੀ ਇਸ ਦਾ ਹੈਗਾ ਮਾਈਨਸ ਇੱਕ ਪੁਆਇੰਟ ਤਿੰਨ। ਸਮੈਟਿਕ ਸੈੱਲ ਸਕੋਰ ਹੈਗਾ ਦੋ ਪੁਆਇੰਟ ਚੌਂਹਠ ਪੰਜਾਹ ਤਿੰਨ ਸੌ ਇਕਾਹਠ ਦਾ, ਜੋ ਕਿ ਆਪਣੇ ਲੇਵੇ ਦੇ ਇਨਫੈਕਸ਼ਨ ਵਗੈਰਾ ਦਾ ਸਕੋਰ ਹੁੰਦਾ ਇਹ, ਤੇ ਚਾਲੀ ਚਾਰ ਸੌ ਬੱਤੀ ਦਾ ਹੈਗਾ ਦੋ ਪੁਆਇੰਟ ਸਤਾਸੀ, ਤੇ ਇਹ ਵੀ ਤਕਰੀਬਨ ਦੋਨਾਂ ਦਾ ਸੇਮ ਆ, ਤਿੰਨ ਤੋਂ ਥੱਲੇ ਥੱਲੇ ਹੀ ਆ। H C R heifer conception rate ਹੈਗਾ ਇੱਕ ਪੁਆਇੰਟ ਤਿੰਨ ਪਲੱਸ ਵਿੱਚ ਪੰਜਾਹ ਤਿੰਨ ਸੌ ਇਕਾਹਠ ਦਾ ਤੇ ਚਾਲੀ ਚਾਰ ਸੌ ਬੱਤੀ ਦਾ ਮਾਈਨਸ ਜ਼ੀਰੋ ਪੁਆਇੰਟ ਇੱਕ ਆ ਰਿਹਾ ਜੀ ਹੀਫਰ ਕਨਸੈਪਸ਼ਨ ਰੇਟ। ਤੇ ਜੇ ਸੀ ਸੀ ਆਰ ਦੇਖੀਏ ਤਾਂ ਪੰਜਾਹ ਤਿੰਨ ਸੌ ਇਕਾਹਠ ਦਾ ਪਲੱਸ ਤਿੰਨ ਪੁਆਇੰਟ ਪੰਜ ਆ ਤੇ ਜੋ ਸੀ ਸੀ ਆਰ ਇਸ ਦਾ ਹੈਗਾ ਜੀ ਮਾਈਨਸ ਜ਼ੀਰੋ ਪੁਆਇੰਟ ਛੇ ਚਾਲੀ ਚਾਰ ਸੌ ਬੱਤੀ ਦਾ। ਸੋ ਇਸ ਬਾਰੇ ਤੁਸੀਂ ਦੇਖ ਸਕਦੇ ਆ ਵੀ D P I, H C R ਤੇ ਸੀ ਸੀ ਆਰ ਤਿੰਨੋਂ ਇਸ ਦੇ ਮੇਨ ਪੁਆਇੰਟ ਪਲੱਸ ਵਿੱਚ ਨੇ ਪੰਜਾਹ ਤਿੰਨ ਸੌ ਇਕਾਹਠ ਦੇ, ਤੇ ਇਸ ਦੇ ਤਿੰਨੋਂ ਮੇਨ ਪੁਆਇੰਟ ਮਾਈਨਸ ਵਿੱਚ ਨੇ ਚਾਲੀ ਚਾਰ ਸੌ ਬੱਤੀ ਦੇ। ਠੀਕ ਆ ਜੀ। ਮਤਲਬ ਕਿ ਪ੍ਰੈਗਨੈਂਟ ਕਰਨ ਮੌਕੇ ਆਪਾਂ ਨੂੰ ਚਾਲੀ ਚਾਰ ਸੌ ਬੱਤੀ ਦੀ ਬੁੱਲ ਦੀਆਂ ਬੱਚਿਆਂ ਨੂੰ ਸਮੱਸਿਆ ਆ ਸਕਦੀ ਆ। ਇਸ ਤੋਂ ਅੱਗੇ ਜੇ ਆਪਾਂ ਕਾਲਵਿੰਗ ਟ੍ਰੇਟਸ ਤੇ ਕਨਫਰਮੇਸ਼ਨ ਦੀ ਗੱਲ ਕਰੀਏ, ਸਾਇਰ ਕਾਲਵਿੰਗ ਰੇਟਸ ਹੈਗਾ ਜੀ ਦੋ ਪੁਆਇੰਟ ਦਸ ਪੰਜਾਹ ਤਿੰਨ ਸੌ ਇਕਾਹਠ ਦਾ ਤੇ ਚਾਲੀ ਚਾਰ ਸੌ ਬੱਤੀ ਦਾ ਦੋ ਪੁਆਇੰਟ ਵੀਹ ਆ।
ਵੀ ਬੱਚਾ ਦੋਨਾਂ ਬੁੱਲਾਂ ਦੇ ਅੱਗੇ ਵੱਛੀਆਂ ਨੂੰ ਆਸਾਨੀ ਨਾਲ ਪੈਦਾ ਹੋ ਸਕਦਾ, ਕਾਫੀ ਘੱਟ ਸਕੋਰ ਆ ਰਿਹਾ। ਅਡਰ ਦਾ ਸਕੋਰ ਦੇਖੀਏ, ਪਲੱਸ ਦੋ ਪੁਆਇੰਟ ਚਾਰ ਹੈਗਾ ਪੰਜਾਹ ਤਿੰਨ ਸੌ ਇਕਾਹਠ ਦਾ, ਚਾਲੀ ਚਾਰ ਸੌ ਬੱਤੀ ਦਾ ਹੈਗਾ ਜ਼ੀਰੋ ਪੁਆਇੰਟ ਇਕਾਨਵੇਂ, ਜੋ ਕਿ ਪਲੱਸ ਵਿੱਚ ਆ। ਫੀਟ ਐਂਡ ਲੈਗ ਸਕੋਰ the plus ਇੱਕ ਆ ਰਿਹਾ ਪੰਜਾਹ ਤਿੰਨ ਸੌ ਇਕਾਹਠ ਦਾ ਤੇ ਚਾਲੀ ਚਾਰ ਸੌ ਬੱਤੀ ਦਾ ਹੈਗਾ plus zero point thirty. Body weight plus zero point eighty four ਹੈਗਾ ਪੰਜਾਹ ਤਿੰਨ ਸੌ ਇਕਾਹਠ ਦਾ ਤੇ ਇਸ ਦਾ ਹੈਗਾ ਜ਼ੀਰੋ ਪੁਆਇੰਟ ਪੈਂਤੀ। ਠੀਕ ਆ ਜੀ, ਇਹ ਤੁਸੀਂ ਸਕੋਰ ਦੇਖ ਸਕਦੇ ਆ। ਇਸ ਤੋਂ ਅੱਗੇ ਜੇ ਆਪਾਂ ਦੇਖੀਏ ਵੀ ਪੰਜਾਹ ਤਿੰਨ ਸੌ ਇਕਾਹਠ ਬੁੱਲ ਦਾ ਜੇ ਆਪਾਂ ਸੀਮਨ ਭਰਾਉਂਦੇ ਆ ਵੀਹ ਲੀਟਰ ਵਾਲੀ ਗਾਂ ਦੇ, ਡੈਗੋਨ ਜਿਸ ਬੁੱਲ ਦਾ ਨਾਂ ਹੈਗਾ ਵਾ, ਤੇ ਆਪਾਂ ਨੂੰ ਕਿੰਨਾ ਜੰਪ ਕਰਕੇ ਦੇ ਸਕਦੀ ਹੈ। ਜਿਸ ਤਰ੍ਹਾਂ ਦੇਖ ਸਕਦੇ ਆ, ਵੀਹ ਲੀਟਰ ਵਾਲੀ ਗਾਂ ਦੇ ਆਪਾਂ ਸੀਮਨ ਭਰਾਉਣਾ, ਪੰਜਾਹ ਤਿੰਨ ਸੌ ਇਕਾਹਠ ਦਾ ਹੈਗਾ ਜੀ ਪੀਟੀਐਮ ਮਿਲਕ ਬਾਈ ਸੌ ਚੁਹੱਤਰ ਕੇ ਜੀ, ਜੋ ਕਿ ਹੋ ਗਿਆ ਸੋਲਾਂ ਹਜ਼ਾਰ ਚਾਰ ਸੌ ਤਰਤਾਲੀ। ਠੀਕ ਆ ਜੀ, ਆਪਾਂ ਉਹਦੇ ਵਿੱਚ ਐਡ ਕਰਤਾ। ਤੇ ਜੇ ਆਪਾਂ ਦੇਖੀਏ ਸੋਲਾਂ ਹਜ਼ਾਰ ਚਾਰ ਸੌ ਤਰਤਾਲੀ ਦੀ ਆਪਾਂ ਨੂੰ ਐਵਰੇਜ ਹੋ ਗਈ ਤਰਵੰਜਾ ਪੁਆਇੰਟ ਇਕਾਨਵੇਂ ਇੱਕ ਦਿਨ ਦੀ। ਜਿਸ ਤਰ੍ਹਾਂ ਇਸ ਦੇ ਅੰਕੜੇ ਹੈਗੇ ਜ਼ੀਰੋ ਪੁਆਇੰਟ ਪਝੱਤਰ ਰਿਲਾਇਬਿਲਟੀ ਪਝੱਤਰ ਪਰਸੈਂਟ, ਜ਼ੀਰੋ ਪੁਆਇੰਟ ਪਝੱਤਰ ਨਾਲ ਗੁਣਾ ਕਰਨਾ ਇਸ ਦੇ ਆਪਾਂ ਨੂੰ ਇੱਕ ਦਿਨ ਦਾ ਮਿਲਕ ਚਾਲੀ ਪੁਆਇੰਟ ਤਰਤਾਲੀ ਕਿਲੋਗ੍ਰਾਮ ਮਿਲੂਗਾ, ਜਿਸ ਨੂੰ ਆਪਾਂ ਦੋ ਤੇ ਡਿਵਾਈਡ ਕਰਕੇ ਵੀਹ ਪੁਆਇੰਟ ਇੱਕੀ ਕਿਲੋਗ੍ਰਾਮ ਰਹਿ ਗਿਆ। ਜਿਸ ਤਰ੍ਹਾਂ ਵੀਹ ਲੀਟਰ ਵਾਲੀ ਗਾਂ ਆ, ਉਸ ਵਿੱਚ ਵੀਹ ਜਮ੍ਹਾਂ ਵੀਹ ਪਲੱਸ ਚਾਲੀ ਪੁਆਇੰਟ ਤਰਤਾਲੀ ਡਿਵਾਈਡ ਦੋ, ਜੋ ਕਿ ਆਪਾਂ ਨੂੰ ਤੀਹ ਪੁਆਇੰਟ ਬੱਤੀ ਆਪਾਂ ਨੂੰ ਪਹਿਲੇ ਸੂਏ ਤੇ ਆਪਾਂ ਨੂੰ ਚਾਲੀ ਸੌਰੀ ਪੰਜਾਹ ਤਿੰਨ ਸੌ ਇਕਾਹਠ ਬੁੱਲ ਡੈਗੋਨ ਬੁੱਲ ਦੀਆਂ ਵੱਛੀਆਂ ਪਹਿਲੇ ਸੂਏ ਤੀਹ ਕਿਲੋਗ੍ਰਾਮ ਮਿਲਕ ਤੇ ਜਾ ਸਕਦੀਆਂ। ਠੀਕ ਆ ਜੀ, ਜੇ ਆਪਾਂ ਇਸ ਤੋਂ ਅੱਗੇ ਚਾਲੀ ਚਾਰ ਸੌ ਬੱਤੀ ਮਿਡਨਾਈਟ ਬੁੱਲ ਦੀ ਗੱਲ ਕਰੀਏ, ਉਸ ਦਾ ਦੇਖੋ ਜੀ ਕਰੰਟ ਮਿਲਕ ਹੈਗਾ ਵੀਹ ਕਿਲੋਗ੍ਰਾਮ, ਜੋ ਆਪਾਂ ਉਸ ਦੀ ਗਾਂ ਦੇ ਸੀਮਨ ਭਰਾਉਣਾ ਵਾ। ਉੱਨੀ ਸੌ ਨੌ ਇਸ ਦਾ ਹੈਗਾ ਪੀਟੀਏ ਮਿਲਕ। ਠੀਕ ਆ ਜੀ, ਜੋ ਕਿ ਆਪਾਂ ਐਡ ਕਰਤਾ ਇਸ ਦੇ ਮਿਲਕ ਵਿੱਚ, ਜੋ ਕਿ ਆ ਗਿਆ ਇੱਕੀ ਹਜ਼ਾਰ ਚਾਰ ਸੌ ਸਤਵੰਜਾ ਤੇ ਇਸ ਦਾ ਡੇਲੀ ਦਾ ਹੋਗਾ ਸੱਤਰ ਪੁਆਇੰਟ ਪੈਂਤੀ ਕਿਲੋਗ੍ਰਾਮ। ਜ਼ੀਰੋ ਪੁਆਇੰਟ ਪਝੱਤਰ ਨਾਲ ਗੁਣਾ ਕੀਤੀ, ਬਵੰਜਾ ਪੁਆਇੰਟ ਛਿਹੱਤਰ ਆਪਾਂ ਨੂੰ ਇੱਕ ਦਿਨ ਦਾ ਕਿਲੋਗ੍ਰਾਮ ਮਿਲਕ ਮਿਲੂਗਾ ਮਿਡਨਾਈਟ ਬੁੱਲ ਦੀਆਂ ਵੱਛੀਆਂ ਦਾ। ਜੇ ਆਪਾਂ ਵੀਹ ਲੀਟਰ ਵਾਲੀ ਗਾਂ ਦੇ ਧਰਾਉਂਦੇ ਹਾਂ, ਬਵੰਜਾ ਪੁਆਇੰਟ ਛਿਹੱਤਰ ਨੂੰ ਡਿਵਾਈਡ ਕੀਤਾ ਦੋ ਤੇ, ਜੋ ਕਿ ਰਹਿ ਗਿਆ ਜੀ ਛੱਬੀ ਪੁਆਇੰਟ ਅਠੱਤੀ। ਹੁਣ ਵੀਹ ਪਲੱਸ ਬਵੰਜਾ ਪੁਆਇੰਟ ਛਿਹੱਤਰ ਡਿਵਾਈਡ ਦੋ, ਜੋ ਕਿ ਹੋਗਾ ਜੀ ਛੱਤੀ ਪੁਆਇੰਟ ਅਠੱਤੀ ਕਿਲੋਗ੍ਰਾਮ ਇੱਕ ਦਿਨ ਦੀ ਆਪਾਂ ਨੂੰ ਐਵਰੇਜ ਮਿਡਨਾਈਟ ਬੁੱਲ ਦੀਆਂ ਵੱਛੀਆਂ ਦੇ ਪਹਿਲੇ ਸੂਏ ਮਿਲ ਸਕਦੀ ਹੈ। ਕਾਫੀ ਵਧੀਆ ਰਿਕਾਰਡ ਆ ਸਕਦਾ ਮਿਡਨਾਈਟ ਚਾਲੀ ਚਾਰ ਸੌ ਬੱਤੀ ਦਾ। ਸੇ ਦੂਸਰੇ ਪਾਸੇ ਜੋ ਆਪਣਾ ਬੁੱਲ ਹੈਗਾ ਪੰਜਾਹ ਤਿੰਨ ਸੌ ਇਕਾਹਠ, ਉਸ ਦਾ ਵੀ ਕਾਫੀ ਵਧੀਆ ਮਿਲਕ ਰਿਕਾਰਡ ਹੈਗਾ। ਠੀਕ ਆ ਜੀ, ਸੋ ਇਹ ਸੀ ਆਪਣੇ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।